ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਇਹ ਆਪਾਂ leadis koti ਤੇ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਆ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਉਲਟੀਆਂ ਸਲਾਈਆਂ ਇਹਦੇ ਵਿੱਚ ਉਲਟੀਆਂ ਹੀ ਬਣਨੀਆਂ ਨੇ ਤੇ ਸਿੱਧੀ ਸਿਲਾਈ ਤੇ ਸਿਰਫ ਡਿਜ਼ਾਈਨ ਬਣੇਗਾ। ਉਲਟੀ ਸਿਲਾਈ ਜਿਹੜੀ ਬਿਲਕੁਲ ਪਲੇਨ ਬਣਨੀ ਆ। ਤੇ ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਬਹੁਤ ਹੀ ਆਸਾਨੀ ਦੇ ਨਾਲ ਬਣਦੇ ਜਾਂਦੇ ਨੇ ਤੇ ਜਲਦੀ ਜਲਦੀ ਉਸਰਦੇ ਨੇ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ 8-8 ਦੇ ਹਿਸਾਬ ਨਾਲ ਕੁੰਡੇ ਲਵਾਂਗੇ। 8-8 ਦੇ ਹਿਸਾਬ ਨਾਲ ਕੁੰਡੇ ਲੈ ਕੇ 2 ਕੁੰਡੇ ਵਾਧੂ ਲੈ ਲੈਣੇ ਨੇ। ਮੈਂ ਇੱਥੇ 16 ਕੁੰਡੇ ਲਏ ਨੇ ਤੇ 2 ਕੁੰਡੇ ਹੋਰ ਲੈ ਕੇ ਐਕਸਟਰਾ ਤੇ 18 ਕੁੰਡੇ ਪਾਏ ਹੋਏ ਨੇ। ਦੋ ਡਿਜ਼ਾਈਨ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ। ਬਹੁਤ ਹੀ ਸੌਖਾ ਤੇ ਬਹੁਤ ਸਿੰਪਲ ਜਿਹਾ ਡਿਜ਼ਾਈਨ ਆ। ਤੁਸੀਂ ਇਸ ਨੂੰ leadis ਦੇ ਕਿਸੇ ਵੀ ਪ੍ਰੋਜੈਕਟ ਤੇ ਪਾ ਕੇ ਰੈਡੀ ਕਰ ਸਕਦੇ ਜੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, video ਪਸੰਦ ਆਏ ਤੇ video ਨੂੰ ਲਾਈਕ ਕਰਿਓ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾ ਲੈਣਾ। ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਇੱਥੇ ਆਪਾਂ ਇੱਕ ਇਸ ਤਰ੍ਹਾਂ ਕਰਕੇ ਜਾਲੀ ਪਾ ਦੇਣੀ ਆ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਉਲਟਾ ਬੁਣ ਕੇ। ਫਿਰ ਇਸ ਤੋਂ ਬਾਅਦ 1, 2, 3, 4 ਤੇ 5, 5 ਕੁੰਡੇ ਆਪਾਂ ਉਲਟੇ ਬਣਾ ਲਏ। ਇਹੀ 8 ਕੁੰਡੇ ਆਪਾਂ ਰਿਪੀਟ ਕਰਨੇ ਆ। ਵੇਖੋ, 2, 4, 6 ਤੇ 8। ਪਹਿਲਾ ਕੁੰਡਾ ਸਿੱਧਾ ਬਣਾ ਲਿਆ, ਫਿਰ ਇੱਕ ਜਾਲੀ ਪਾ ਲਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਪੰਜ ਕੁੰਡੇ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ ਉਲਟਾ ਬੁਣ ਕੇ, ਫਿਰ ਪੰਜ ਕੁੰਡੇ ਉਲਟੇ, 1, 2, 3, 4, 5। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਉਲਟੀ ਸਾਈਡ ਤੋਂ ਉਲਟੀ ਸਿਲਾਈ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਬਣਾ ਲੈਣੀ ਆ। ਤੁਸੀਂ ਵੀ ਉਲਟੀ ਬਣਾ ਲਓ, ਮੈਂ ਬਣਾ ਕੇ ਫਿਰ ਤੁਹਾਨੂੰ ਸਿੱਧੀ ਸਿਲਾਈ ਵਿੱਚ ਡਿਜ਼ਾਈਨ ਦੱਸਾਂਗੀ। ਉਲਟੀ ਸਿਲਾਈ ਮੈਂ ਬਣਾ ਲਈ ਆ। ਹੁਣ ਆ ਗਈ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, 1 ਤੇ 2। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਇੱਥੇ ਜਾਲੀ ਪਾਵਾਂਗੇ। ਪਹਿਲਾਂ ਇੱਕ ਕੁੰਡਾ ਸਿੱਧਾ ਬਣਾਇਆ ਸੀ, ਹੁਣ ਦੋ ਕੁੰਡੇ ਸਿੱਧੇ ਬਣਾਵਾਂਗੇ। ਜਾਲੀ ਪਾਉਣ ਤੋਂ ਬਾਅਦ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ, ਫਿਰ ਚਾਰ ਕੁੰਡੇ ਉਲਟੇ। ਇੱਕ ਡਿਜ਼ਾਈਨ ਬਣ ਗਿਆ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਜਾਲੀ ਪਾਵਾਂਗੇ। ਇਸ ਤਰ੍ਹਾਂ ਅੱਗੇ ਵਾਲੀ ਸਾਈਡ ਨੂੰ ਜਾਲੀ ਪਾਉਣੀ ਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਚਾਰ ਕੁੰਡੇ ਉਲਟੇ ਬਣਾਵਾਂਗੇ।
ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਉਲਟੀ ਸਿਲਾਈ ਜਿਹੜੀ ਪੂਰੀ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਚੌਥੀ ਸਿਲਾਈ ਉਲਟੀ ਉਲਟੀ ਬਣਾ ਲਈ ਆ। ਹੁਣ ਆ ਗਏ ਆ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ। 1, 2, 3, ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਜਾਲੀ ਪਾਵਾਂਗੇ। ਜਾਲੀ ਤੁਸੀਂ ਇਸ ਤਰੀਕੇ ਦੇ ਨਾਲ ਵੀ ਪਾ ਸਕਦੇ ਜੇ, ਧਾਗਾ ਪਿੱਛੇ ਰੱਖ ਲੈਣਾ ਵਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਵਾ ਉਲਟਾ ਬੁਣ ਕੇ। ਇੱਥੇ ਆਪਣੇ ਆਪ ਹੀ ਜਾਲੀ ਪੈ ਜਾਏਗੀ। ਫਿਰ ਅਗਲੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਇੱਕ ਡਿਜ਼ਾਈਨ ਕੰਪਲੀਟ ਹੋ ਗਿਆ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਉਣੇ ਆ। ਤਿੰਨ ਕੁੰਡੇ ਸਿੱਧੇ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ, ਫਿਰ ਤਿੰਨ ਕੁੰਡੇ ਉਲਟੇ ਬਣਾਵਾਂਗੇ। ਡਿਜ਼ਾਈਨ ਦੀ ਪੰਜਵੀਂ ਸਿਲਾਈ ਬਣ ਗਈ ਹੈ। ਛੇਵੀਂ ਸਿਲਾਈ ਉਲਟੇ ਪਾਸਿਓਂ ਪੂਰੀ ਪਲੇਨ ਬਣੇਗੀ। ਹੁਣ ਆ ਗਏ ਆ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਚਾਰ ਕੁੰਡੇ ਸਿੱਧੇ, 1, 2, 3, 4, ਚਾਰ ਕੁੰਡੇ ਸਿੱਧੇ ਬਣਾ ਲਏ। ਇਹ ਸਾਡੇ ਉਲਟੇ ਕੁੰਡੇ ਜਿਹੜੇ ਘਟ ਰਹੇ ਨੇ ਤੇ ਜਿਹੜੇ ਸਿੱਧੇ ਕੁੰਡੇ ਨੇ ਉਹ ਵੱਧ ਰਹੇ ਨੇ। ਇੱਥੇ ਆਪਾਂ ਫਿਰ ਜਾਲੀ ਪਾ ਲੈਣੀ ਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਅਗਲੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ, 1, 2, 3, 4, ਚਾਰ ਸਿੱਧੇ, ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ। ਸੱਤਵੀਂ ਸਿਲਾਈ ਵੀ ਬਣ ਗਈ ਸਾਡੀ। ਹੁਣ ਅੱਠਵੀਂ ਸਿਲਾਈ ਤੇ ਆ ਗਏ ਆ ਉਲਟੇ ਪਾਸੇ, ਇਹ ਪੂਰੀ ਆਪਾਂ ਪਲੇਨ ਬਣਾਉਣੀ ਆ। ਹੁਣ ਨੌਵੀਂ ਸਿਲਾਈ ਬਣਾਵਾਂਗੇ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਪੰਜ ਕੁੰਡੇ ਸਿੱਧੇ, 1, 2, 3, 4, 5, ਪੰਜ ਸਿੱਧੇ, ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ, ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਜਿਹੜਾ ਸਿੱਧਾ। ਨੌਵੀਂ ਸਿਲਾਈ ਬਣ ਗਈ। ਹੁਣ 10ਵੀਂ ਸਿਲਾਈ ਜਿਹੜੀ ਪੂਰੀ ਉਲਟੀ ਉਲਟੀ ਬਣਾਉਣੀ ਆ। ਹੁਣ ਆ ਗਏ ਹਾਂ 11ਵੀਂ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, 6 ਕੁੰਡੇ ਸਿੱਧੇ ਬਣਾ ਲੈਣੇ ਆ। 6 ਕੁੰਡੇ ਸਿੱਧੇ ਬਣਾ ਲਏ, ਫਿਰ ਜਾਲੀ ਪਾਵਾਂਗੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ, ਧਾਗਾ ਪਿੱਛੇ ਕਰਾਂਗੇ, 6 ਕੁੰਡੇ ਸਿੱਧੇ।
ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ 12ਵੀਂ ਸਿਲਾਈ ਜਿਹੜੀ ਉਹ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਹੈ। 12 ਸਿਲਾਈਆਂ ਬਣ ਕੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਬਣ ਗਿਆ ਹੈ। ਹੁਣ ਡਿਜ਼ਾਈਨ ਜਿਹੜਾ 13ਵੀਂ ਸਿਲਾਈ ਦੇ ਵਿੱਚ ਚੇਂਜ ਹੋਏਗਾ। ਵੇਖੋ 13ਵੀਂ ਸਿਲਾਈ 'ਚ ਡਿਜ਼ਾਈਨ ਜਿਹੜਾ ਆਪਾਂ ਕਿਸ ਤਰ੍ਹਾਂ ਬਣਾਉਣਾ ਹੈ। ਹੁਣ ਇਹ ਵਾਲੇ ਕੁੰਡੇ ਜਿਹੜੇ ਇੱਧਰ ਆ ਜਾਣਗੇ। ਇੱਕ ਸਿਲਾਈ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਪੰਜ ਕੁੰਡੇ ਉਲਟੇ, 1, 2, 3, 4, 5। ਪੰਜ ਕੁੰਡੇ ਉਲਟੇ ਬਣਾ ਲਏ ਨੇ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਇੱਥੇ ਆਪਾਂ ਇੱਕ ਜਾਲੀ ਪਾ ਦੇਣੀ ਆ ਤੇ ਇੱਕ ਕੁੰਡਾ ਸਿੱਧਾ ਬਣਾ ਦੇਣਾ। ਇਹ ਸਾਡੇ 8 ਕੁੰਡੇ ਹੁਣ ਬਣ ਗਏ। ਹੁਣ ਅਗਲਾ ਡਿਜ਼ਾਈਨ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਪੰਜ ਕੁੰਡੇ ਉਲਟੇ, 2, 3, 4, 5। ਪੰਜ ਉਲਟੇ ਬਣਾਉਣ ਤੋਂ ਬਾਅਦ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਾਲੀ ਪਾਵਾਂਗੇ ਤੇ ਫਿਰ ਇੱਕ ਕੁੰਡਾ ਸਿੱਧਾ। ਲਾਸਟ ਵਾਲਾ ਕੁੰਡਾ ਜਿਹੜਾ ਉਹ ਵੀ ਆਪਾਂ ਸਿੱਧਾ ਕਰ ਲਾਂਗੇ। 13ਵੀਂ ਸਿਲਾਈ ਬਣ ਗਈ, 14ਵੀਂ ਸਿਲਾਈ ਉਲਟੀ ਉਲਟੀ ਬਣਾਵਾਂਗੇ। 14ਵੀਂ ਸਿਲਾਈ ਵੀ ਬਣ ਗਈ ਆ। ਹੁਣ ਡਿਜ਼ਾਈਨ ਜਿਹੜਾ ਇੱਧਰਲੀ ਸਾਈਡ ਨੂੰ ਜਾਂਦਾ ਜਾਏਗਾ। ਤੁਸੀਂ ਮੇਰਾ ਜਿਹੜਾ ਮੈਂ ਕਹਿ ਰਹੀ ਹਾਂ ਸਮਝ ਗਏ ਹੋਵੋਗੇ। ਹੁਣ ਇੱਧਰਲੀ ਸਾਈਡ ਤੋਂ ਉਲਟੇ ਕੁੰਡੇ ਜਿਹੜੇ ਘੱਟ ਜਾਣੇ ਆ ਤੇ ਇੱਧਰਲੀ ਸਾਈਡ ਤੇ ਸਿੱਧੇ ਕੁੰਡੇ ਵੱਧਦੇ ਜਾਣੇ ਆ। ਜਦੋਂ ਆਪਾਂ 24 ਸਿਲਾਈਆਂ ਬਣਾ ਲਾਂਗੇ, 24 ਸਿਲਾਈਆਂ ਬਣਾਉਣ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਆਏਗਾ। ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣ ਜਾਂਦਾ ਹੈ। ਉਲਟੀਆਂ ਸਿਲਾਈਆਂ ਜਿਹੜੀਆਂ ਬਿਲਕੁਲ ਪਲੇਨ ਨੇ। ਤੁਸੀਂ ਵੀ ਇਸੇ ਤਰ੍ਹਾਂ ਆਪਣੀ koti ਸਵੈਟਰ ਤੇ ਡਿਜ਼ਾਈਨ ਜਿਹੜਾ ਬਣਾ ਕੇ ਰੈਡੀ ਕਰ ਸਕਦੇ ਜੇ। ਤੁਸੀਂ ਇੰਨਾ ਇੰਨਾ ਡਿਜ਼ਾਈਨ ਬਣਾ ਕੇ ਤੇ ਉੱਪਰ ਪਲੇਨ ਵੀ ਬਣਾ ਸਕਦੇ ਜੇ। ਲੇਡੀ ਸਵੈਟਰ ਤੁਸੀਂ ਇਸ ਤਰੀਕੇ ਦੇ ਨਾਲ ਵੀ ਡਿਜ਼ਾਈਨ ਕਰ ਸਕਦੇ ਜੇ, ਜਾਂ ਇੰਨਾ ਡਿਜ਼ਾਈਨ ਬਣਾ ਕੇ ਥੋੜਾ ਜਿਹਾ ਫਿਰ ਉਲਟਾ ਸਿੱਧਾ ਬਣਾ ਕੇ ਉਸ ਤੋਂ ਬਾਅਦ ਫਿਰ ਇਹ ਡਿਜ਼ਾਈਨ ਤੁਸੀਂ ਬਣਾ ਸਕਦੇ ਜੇ। ਇਸ ਤਰੀਕੇ ਦੇ ਨਾਲ ਆਪਣੀਆਂ ਤੁਸੀਂ ਕੋਟੀਆਂ ਜਿਹੜੀਆਂ ਵਾ, ਸਵੈਟਰਸ, leadis ਕਾਰਡੀਗਨ, ਉਹਨਾਂ ਨੂੰ ਡਿਜ਼ਾਈਨ ਕਰ ਸਕਦੇ ਜੇ। ਇਸ ਤਰ੍ਹਾਂ ਦੇ ਹੋਰ ਆਈਡੀਆ ਵੇਖਣ ਲਈ ਤੇ ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਵੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ video ਪਸੰਦ ਆਈ ਆ ਤੇ video ਨੂੰ ਲਾਈਕ ਕਰ ਲਓ। ਤੇ ਆਪਾਂ ਇੱਕ ਇੱਕ ਡਿਜ਼ਾਈਨ ਜਿਹੜਾ ਉਹਨੂੰ ਹੀ ਕਈ ਤਰੀਕਿਆਂ ਦੇ ਨਾਲ ਬਣਾ ਕੇ ਰੈਡੀ ਕਰ ਸਕਦੇ ਹਾਂ। ਤੇ ਜੇਕਰ ਤੁਹਾਨੂੰ video ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ video ਦੇ ਵਿੱਚ। ਐਂਡ ਤੱਕ video ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।